ਮੇਰੇ ਬਾਲਾਂ ਦੀ ਗਰੋਥ ਘੱਟ ਗਈ ਆ ਪਹਿਲਾਂ ਨਾਲੋਂ, ਮਤਲਬ ਪਿਛਲੇ ਸਾਲ ਤੇ ਬਿਲਕੁਲ ਹੀ।
ਹੂੰ ਹੂੰ
ਮੈਂ ਨਾ ਮੈਨੂੰ ਕਹਿ ਤਾ ਕਿ ਉੱਥੇ ਮੈਂ ਸਲੂਨ ਗਈ, ਕਹਿੰਦੇ ਥੋੜੇ ਥੋੜੇ ਟ੍ਰਿਮ ਕਰਾ ਲਓ, ਹੋਰ ਲੰਬੇ ਹੋ ਜਾਣਗੇ। ਕਹਿੰਦੇ ਨਾ ਲਾਲਚ ਬੁਰੀ ਬਲਾ, ਤੇ ਮੈਨੂੰ ਲਾਲਚ ਆ ਗਿਆ, ਮੈਂ ਕਿਹਾ ਹੋਰ ਵੱਧ ਜਾਣਗੇ।
ਹੂੰ
ਵਧੇ ਕੀ, ਘਟ ਗਏ, ਝੜ ਗਏ। ਮੈਨੂੰ ਬਹੁਤ ਜ਼ਿਆਦਾ ਹੇਅਰ ਫਾਲ ਤੇ ਮੇਰੀ ਬਹੁਤ ਹੀ ਜ਼ਿਆਦਾ ਹੁੰਦੀ ਆ।
ਹੂੰ ਹੂੰ। ਹਾਂ, ਕੋਈ ਗੱਲ ਨਹੀਂ। ਇਹ ਮੈਂ ਤੁਹਾਨੂੰ ਦੱਸਦਾ, ਇਹ ਹੇਅਰ ਫਾਲ ਨਾ ਇੱਕ ਜਦੋਂ ਇਹ ਹੋਣ ਲੱਗ ਜਾਂਦਾ, ਇਹ ਵੀ ਵੱਡੀ ਬਿਮਾਰੀ ਆ।
ਹੂੰ ਹੂੰ।
ਤੁਹਾਡੇ ਕੰਘੇ 'ਚ ਵਾਲ ਆਉਂਦੇ ਆ। ਅੱਛਾ, ਫਿਰ ਤੁਸੀਂ ਡਰੈਸਿੰਗ ਦੇ ਆਲੇ ਦੁਆਲੇ ਦੇਖੋ ਕਿੱਦਾਂ ਖਿੱਲਰ ਜਾਂਦੇ ਆ ਪਿੱਲੋ 'ਤੇ, ਔਰ ਉਹ ਵਾਲ ਤਾਂ ਜਿਹੜੇ ਝੜਦੇ ਆ ਝੜਦੇ ਆ, ਉਹਦੇ ਨਾਲ ਸਟ੍ਰੈਸ ਬਣ ਜਾਂਦਾ ਬਿਨਾਂ ਮਤਲਬ ਵੀ ਹਾਏ ਮੈਂ ਕਿਤੇ ਗੰਜੀ ਨਾ ਹੋ ਜਾਂ।
ਪਿੱਲੋ ਤੇ, ਬੈੱਡ ਸ਼ੀਟ ਤੇ। ਹੂੰ। ਹਾਂ ਹਾਂ।
ਔਰ ਬਹੁਤ ਸਾਰੀਆਂ ਮੇਰੀਆਂ ਮਾਤਾ ਭੈਣਾਂ ਇੱਦਾਂ ਦੀਆਂ ਹੈਗੀਆਂ, ਬੀਬੀਆਂ, ਜਿਨ੍ਹਾਂ ਦੇ ਇੱਥੋਂ ਚੀਰ ਕੱਢਿਆ ਹੁੰਦਾ, ਵਿੱਚੋਂ ਖਾਲੀ ਹੋਇਆ ਪਿਆ ਸਿਰ, ਮਤਲਬ ਉਹ ਗੰਜਾਪਣ ਦਿਖਦਾ।
ਹੂੰ ਹੂੰ।
ਬਸ ਇਹ ਹੈ ਕਿ ਜੈਂਟਸ ਜਿਹੜੇ ਆ ਉਹ ਗੰਜੇ ਹੋ ਜਾਂਦੇ ਆ, ਪਲੇਨ ਹੋ ਜਾਂਦੇ ਆ। ਲੇਡੀਜ਼ ਹਾਲੇ ਤੱਕ ਬਾਬੇ ਦੀ ਬੜੀ ਕਿਰਪਾ, ਲੇਡੀਜ਼ ਦੇ ਸਿਰ 'ਤੇ ਵਾਲ ਫਿਰ ਵੀ ਬਚ ਜਾਂਦੇ ਆ ਥੋੜ੍ਹੇ ਬਹੁਤੇ। ਪਰ ਜਿੱਦਾਂ ਤੁਹਾਡੇ ਵਾਲ ਘਟ ਰਹੇ ਆ ਨਾ, ਇਹ ਮੈਂ ਤੁਹਾਨੂੰ ਦੱਸ ਦਿੰਦਾ, ਇਸ ਏਜ ਦੇ ਵਿੱਚ ਜਿਹੜਾ ਇਹ ਇੱਕ ਤੇਲ ਬਣਿਆ ਸਾਡਾ, ਇਹਦਾ ਨਾਮ ਦਿੱਤਾ ਸੀ ਆਦੀਨਾਥ।
ਆਦੀਨਾਥ।
ਆਦੀਨਾਥ ਇਹ ਬਹੁਤ ਪੁਰਾਣਾ ਬ੍ਰਾਂਡ ਹੈ, ਇਹ ਕੋਈ ਅੱਜ ਕੱਲ੍ਹ ਦਾ ਨਹੀਂ ਹੈਗਾ। ਇਹਦੇ ਵਿੱਚ ਪਹਿਲਾਂ ਤਾਂ ਅਸੀਂ ਜੜੀ ਬੂਟੀਆਂ ਦਾ ਐਕਸਟ੍ਰੈਕਟ ਕੱਢ ਕੇ ਲੈਂਦੇ ਹਾਂ, ਔਰ ਉਸ ਤੋਂ ਬਾਅਦ ਨਾ ਮੈਡਮ ਅਸੀਂ ਜੜੀ ਬੂਟੀਆਂ ਦੇ ਵਿੱਚ ਪਾਉਂਦੇ ਹਾਂ, ਜਿਵੇਂ ਮੇਥੀ ਔਰ ਕਲੌਂਜੀ ਦਾ।
ਹੂੰ ਹੂੰ।
ਜਿੰਨਾ ਸਾਡੇ ਵੀਰ ਭਰਾਵਾਂ ਨੂੰ ਜਾਂ ਭੈਣਾਂ ਨੂੰ ਪਤਾ ਹੈ ਕਿ ਮੇਥੀ ਕਲੌਂਜੀ ਜਿਹੜੀ ਆ ਉਹ ਵਾਲਾਂ ਵਾਸਤੇ ਕਿੱਡੀ ਜ਼ਬਰਦਸਤ ਚੀਜ਼ ਆ, ਉਹਨਾਂ ਨੂੰ ਤਾਂ ਸਾਰੀ ਗੱਲ ਪਤਾ ਹੈ। ਜਿਹਨੂੰ ਨਹੀਂ ਪਤਾ ਮੈਂ ਦੱਸ ਦਿੰਦਾ ਕਿ ਜਿਹੜੀ ਕਲੌਂਜੀ ਹੈ ਨਾ ਜੀ, ਇਹ ਓਨੀਅਨ ਸੀਡ ਜਿਹੜਾ ਹੈਗਾ ਉਹ ਹੈ, ਮਤਲਬ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਪਿਆਜ਼ ਦਾ ਬੀਜ ਹੈ। ਉਸੇ ਤਰ੍ਹਾਂ ਇਹਨਾਂ ਨੂੰ ਪਕਾਇਆ ਜਾਂਦਾ, ਬਣਾਇਆ ਜਾਂਦਾ। ਔਰ ਦੇਖੋ ਤੁਸੀਂ ਇਹਨੂੰ ਹੱਥ 'ਚ ਫੜੋ, ਇਹਦੀ ਮੈਡਮ ਫਰੈਗਰੈਂਸ ਲੈ ਕੇ ਦੇਖੋ, ਨੈਚੁਰਲ ਆ। ਔਰ ਇੱਕ ਇੱਕ ਜੜੀ ਬੂਟੀ ਇਹਦੇ ਵਿੱਚ ਤੁਹਾਨੂੰ ਪਈ ਦਿਖੂਗੀ।
ਹੂੰ, ਹਾਂ, ਦਿਖ ਰਹੀ ਹੈ।
ਇਹ ਜਿਹੜੇ ਡੱਕੇ ਜਿਹੇ ਪਏ ਆ ਨਾ ਜੀ, ਇਹ ਜਟਾਮਾਂਸੀ ਹੈ।
ਹੂੰ ਹੂੰ। ਜਟਾਵੰਸ਼ੀ।
ਜਟਾਮਾਂਸੀ, ਇਹ ਤੁਸੀਂ ਕਦੀ ਗੂਗਲ 'ਤੇ ਜਟਾਮਾਂਸੀ ਸਰਚ, ਖੁਸ਼ਬੂ ਦੇਖੋ ਕਿੰਨੀ ਪਿਆਰੀ ਹੈ, ਪਿਓਰ ਓਰੀਜਨਲ ਹੈ, ਇਹ 'ਚ ਕੋਈ ਫਰੈਗਰੈਂਸ ਨਹੀਂ ਦਿੱਤੀ ਹੋਈ, ਹੈ ਨਾ। ਅਤੇ ਇਹਦੇ 'ਚ ਨਾ ਜਿਹੜਾ ਤੁਸੀਂ ਕਹਿੰਦੇ ਹੋ ਜਟਾਮਾਂਸੀ, ਇਹਨੂੰ ਤੁਸੀਂ ਹੁਣੇ ਗੂਗਲ ਸਰਚ ਕਰੋ। ਤੁਸੀਂ ਵੀਡੀਓ ਦੇਖ ਰਹੇ ਹੋ ਨਾ ਤਾਂ ਹੀ ਮੈਂ ਤੁਹਾਨੂੰ ਦੱਸ ਪਾ ਰਿਹਾ, ਤਾਂ ਤੁਸੀਂ ਗੂਗਲ 'ਤੇ ਸਰਚ ਕਰੋ, ਦੂਜਾ ਫੋਨ ਚੱਕੋ, ਦੋ ਫੋਨ ਤਾਂ ਅੱਜ ਕੱਲ੍ਹ ਸਭ ਕੋਲ ਹੀ ਹੁੰਦੇ ਆ, ਨਹੀਂ ਤਾਂ ਨਾਲ ਬੈਠੀ ਨੂੰ ਕਹਿ ਦਿਓ ਖੋਲ੍ਹ ਦੂ, ਜਾਂ ਬੈਠੇ ਨੂੰ ਕਹਿ ਦਿਓ ਖੋਲ੍ਹ ਦੂਗਾ, ਅਤੇ ਉਹਨੂੰ ਕਹੋ ਵੀ ਗੂਗਲ 'ਤੇ ਜਾ ਕੇ ਜਟਾਮਾਂਸੀ ਲਿਖੋ। ਜਦੋਂ ਤੁਸੀਂ ਜਟਾਮਾਂਸੀ ਲਿਖੋਗੇ, ਉਹ ਇੱਕ ਝਾੜ ਹੋਊਗਾ, ਤੁਹਾਨੂੰ ਲੱਗੂਗਾ ਜਿਵੇਂ ਸਾਡੇ ਸਿਰ ਦੇ ਵਾਲ ਆ।
ਹੂੰ।
ਉਹ ਜੜੀ ਬੂਟੀ ਰੱਬ ਨੇ ਉੱਦਾਂ ਬਣਾਈ ਹੋਈ ਆ ਅਤੇ ਉਹ ਇਹਦੇ ਵਿੱਚ ਪਾਈ ਹੋਈ ਆ, ਸਪੈਸ਼ਲੀ ਪਈ ਆ ਇਹਦੇ ਵਿੱਚ, ਅਤੇ ਉਹ ਜੜੀ ਬੂਟੀ ਕਰਕੇ ਹੀ ਇਹਦਾ ਪ੍ਰਭਾਵ ਹੈ ਜੀ। ਔਰ ਉਹ ਜੜੀ ਬੂਟੀ ਪਾਉਣ ਦਾ ਹਰੇਕ ਨੂੰ ਨਹੀਂ ਪਤਾ ਹੁੰਦਾ, ਲੇਕਿਨ ਮੈਨੂੰ ਵੀ ਨਹੀਂ ਪਤਾ, ਸੱਚ ਮੈਂ ਤੁਹਾਨੂੰ ਦੱਸਾਂ, ਮੈਂ ਬੜਾ ਇਸ ਕਲੀਅਰ ਹਾਂ, ਜੇ ਮੈਨੂੰ ਨਹੀਂ ਪਤਾ ਤਾਂ ਨਹੀਂ ਪਤਾ।
ਓਕੇ।
ਪਰ ਜਿਹੜੇ ਸਾਡੇ ਸੀਨੀਅਰ ਵੈਦ ਜੀ ਆ, ਉਹ ਇਹ ਸਾਨੂੰ ਦੱਸਦੇ ਵੀ ਨਹੀਂ ਹੈਗੇ ਹਲੇ, ਕਹਿੰਦੇ ਕੋਈ ਨਹੀਂ ਗੋਇਲ, ਤੇਰਾ ਹਾਲੇ ਟਾਈਮ ਨਹੀਂ ਆਇਆ, ਤੈਨੂੰ ਦੱਸਾਂਗੇ ਕਿਵੇਂ ਬਣਾਉਣਾ। ਅਤੇ ਉਹ ਆਪ ਹੀ ਤਿਆਰ ਕਰਦੇ ਆ ਜੀ, ਪੈਕਿੰਗ ਕਰਦੇ ਆ, ਔਰ ਐਡਾ ਵਧੀਆ ਰਿਜ਼ਲਟ ਹੈ ਜੀ ਇਹਦਾ। ਔਰ ਸਾਡੇ ਕੋਲੋਂ ਇਹ ਰੈਡੀ ਨਹੀਂ ਹੁੰਦਾ। ਜੇ ਤੁਸੀਂ ਮੇਰੇ ਕੋਲ ਇਹਦੀ ਸੇਲ ਪੁੱਛੋ ਨਾ ਕਿੰਨੀ ਆ, ਵੈਸੇ ਤਾਂ ਤੁਸੀਂ ਗੂਗਲ 'ਤੇ ਜਾ ਕੇ ਦੇਖਿਓ ਇਹਦੀ ਸੇਲ ਕਿੱਦਾਂ ਹੈਗੀ ਆ, ਮਤਲਬ ਸਾਡੇ ਕੋਲੋਂ ਪੂਰੀ ਨਹੀਂ ਹੁੰਦੀ।
ਇਹਦਾ ਜਦੋਂ ਵੀ ਆਉਂਦਾ ਇੱਕ ਟੈਂਪੂ ਭਰ ਕੇ ਆਉਂਦਾ ਖਾਲੀ ਸ਼ੀਸ਼ੀ ਦਾ, ਤੇ ਜਾਂਦਾ ਵੀ ਤਾਂ ਹੋਊਗਾ ਨਾ, ਤਾਂ ਹੀ ਆਉਂਦਾ।
ਹਾਂ।
ਤੇ ਇਸ ਤਰ੍ਹਾਂ ਇਹਦੀ ਮਤਲਬ ਕਿ ਬਲਕ ਦੇ ਵਿੱਚ ਸੇਲ ਆ।
ਤੇ
ਔਰ ਨਾਲ ਇਹਦੇ ਸ਼ੈਂਪੂ ਹੈ ਸੇਮ, ਸ਼ੈਂਪੂ ਵੀ ਅਸੀਂ ਆਪਣਾ ਹੀ ਦਿੰਦੇ ਹਾਂ।
ਓਕੇ। ਓਕੇ।
ਔਰ ਦੋਏ ਚੀਜ਼ਾਂ ਜਿਹੜੀਆਂ ਨੇ ਇਹਨਾਂ ਨੂੰ ਯੂਜ਼ ਕਰਨਾ, ਤੀਜੀ ਚੀਜ਼ ਯੂਜ਼ ਨਹੀਂ ਕਰਨੀ। ਇਹਦੇ 'ਚ ਇੱਥੇ ਤੱਕ ਤਾਂ ਸਮਝੋ ਐਲੋਵੀਰਾ ਹੀ ਆ, 70% ਐਲੋਵੀਰਾ ਪਲਪ ਹੈ ਇਹਦੇ ਵਿੱਚ, ਬਾਕੀ ਦੀਆਂ ਸਾਰੀਆਂ ਹਰਬਸ ਜੜੀਆਂ ਬੂਟੀਆਂ ਨੇ।
ਹੂੰ।
ਜਦੋਂ ਇਹ ਸ਼ੈਂਪੂ ਨੂੰ ਤੁਸੀਂ ਯੂਜ਼ ਕਰੋ, ਇਹ ਤੇਲ ਨੂੰ ਯੂਜ਼ ਕਰੋ, ਉਦੋਂ ਹਫ਼ਤੇ ਜਾਂ 10 ਦਿਨ ਬਾਅਦ ਤੁਸੀਂ ਦੇਖੋਗੇ ਕੰਘੀ 'ਚ ਵਾਲ ਨਹੀਂ ਆ ਰਿਹਾ,
ਤੇ ਗਰੋਥ ਦਾ ਕੁਛ ਐਸਟੀਮੇਟ ਹੈਗਾ? ਮੇਰੇ 'ਚ ਸਬਰ ਨਹੀਂ।
ਨਾਲ ਹੀ ਨਾਲ ਵਧਣੇ ਸ਼ੁਰੂ ਹੁੰਦੇ ਆ। ਤੁਸੀਂ ਦੇਖਿਓ ਕਿ ਮਹੀਨੇ ਡੇਢ ਮਹੀਨੇ ਦੇ ਵਿੱਚ ਵਾਲ, ਅੱਜ ਤੁਸੀਂ ਬੈਠੇ ਹੋ ਸਾਡੇ ਸਾਹਮਣੇ, ਤੁਹਾਡੀ ਅੱਜ ਫੋਟੋ ਖਿੱਚਾਂਗੇ, ਤੁਹਾਡੀ ਅਗਲੇ 2 ਮਹੀਨੇ ਬਾਅਦ ਫੋਟੋ ਦੁਬਾਰਾ।
ਹੂੰ ਹੂੰ।
ਪਰ ਇਹ ਗੱਲ ਜ਼ਰੂਰ ਹੈ ਕਿ ਅਸੀਂ ਤੁਹਾਨੂੰ ਦੇ ਕੇ ਭੇਜਾਂਗੇ ਸ਼ੀਸ਼ੀਆਂ, ਇਮਾਨਦਾਰੀ ਨਾਲ ਖਾਲੀ ਦਿਖਾ ਦਿਓ ਮੈਂ ਲਾਈਆਂ ਨੇ, ਡੋਲ ਕੇ ਨਾ ਦਿਖਾਈਓ ਵੀ ਮੈਂ ਯੂਜ਼ ਕੀਤਾ, ਕਿਉਂਕਿ ਸਾਨੂੰ ਪਤਾ ਨਾ ਟਾਈਮ ਤੁਹਾਡੇ ਕੋਲੇ ਸਾਹ ਲੈਣ ਦਾ ਹੈ ਨਹੀਂ, ਪਰ ਇਹਨੂੰ ਯੂਜ਼ ਕਰ ਲਿਓ।
ਮੈਂ ਲਾਉਂਗੀ, ਮੈਂ ਬਾਲ ਲੰਬੇ ਕਰਨੇ। ਨਹੀਂ ਨਹੀਂ, ਮੈਂ ਤੇ ਕਰੂੰਗੀ।
ਹਾਂ ਹਾਂ
ਮੈਂ ਮੇਰੇ ਮੰਮੀ ਨੇ ਬਣਾ ਕੇ ਦਿੱਤਾ ਸੀ ਘਰੇ।
ਹਾਂ
ਉਹ ਘਰੇ ਤੇ ਜਿੱਦਾਂ ਸਰੋਂ ਦਾ ਤੇਲ, ਕਲੌਂਜੀ ਤੇ ਇੱਦਾਂ ਪਾ ਕੇ, ਬਟ ਟਾਈਮ ਨਹੀਂ ਸੀ ਲੱਗ ਰਿਹਾ, ਬਟ ਮੈਂ ਹੂੰ।
ਹਾਂ, ਇਹ ਪਿਓਰ ਹੈ। ਤੁਸੀਂ ਇਹ ਕਰਿਓ, ਮੰਮੀ ਨੂੰ ਵੀ ਦਿਓ, ਕਹੋ ਮੰਮੀ ਆਹ ਦੇਖੋ ਯੂਜ਼ ਕਰਕੇ ਗੋਇਲ ਸਾਹਿਬ ਨੇ ਦਿੱਤਾ, ਤੇ ਤੁਸੀਂ ਦੇਖਿਓ ਵੀ ਇਹਨੂੰ ਇਹ ਅੱਛਾ, ਇਹਦਾ ਟਾਈਮ ਵੀ ਕੋਈ ਨਹੀਂ, ਤੁਸੀਂ ਰਾਤ ਨੂੰ ਯੂਜ਼ ਕਰੋ, ਰਾਤ ਨੂੰ ਲਾ ਕੇ ਸੋ ਜਾਓ ਤੇਲ ਵਾਲਾਂ ਦੇ ਵਿੱਚ, ਕੋਈ ਇਹ ਗੱਦੀ ਖਰਾਬ ਨਹੀਂ ਕਰਦਾ, ਪਿੱਲੋ ਖਰਾਬ ਨਹੀਂ ਕਰਦਾ, ਬਿਲਕੁਲ ਵਾਲਾਂ 'ਚ ਹੀ ਰੂਟ 'ਚ ਲਗਾਉਣਾ, ਥੱਲੇ ਮਲਣਾ ਨਹੀਂ, ਵਾਲਾਂ ਦੇ ਉੱਪਰ ਮਲਣ ਦੀ ਲੋੜ ਨਹੀਂ ਹੈਗੀ, ਸਿਰਫ ਸਕੈਲਪ ਦੇ ਵਿੱਚ ਲਗਾਉਣਾ।
ਹਾਂ, ਮੈਂ ਦਊਂਗੀ। ਓਕੇ। ਹੂੰ ਹੂੰ। ਓਕੇ। ਸਿਰਫ ਤਾਲੂ ਤਾਲੂ।
ਤਾਂ ਸਵੇਰੇ ਉੱਠ ਕੇ ਤੁਸੀਂ ਇਸ ਸ਼ੈਂਪੂ ਨਾਲ ਇਹਨੂੰ ਵਾਸ਼ ਕਰਨਾ,
ਹਫਤੇ 'ਚ ਦੋ ਵਾਰੀ ਯੂਜ਼ ਕਰੀਏ?
ਜਿੰਨੀ ਵਾਰ ਨਹਾਉਣਾ ਤੁਸੀਂ ਦੇਖੋਗੇ ਕਿ ਵਾਲਾਂ ਦੇ ਵਿੱਚ ਜਾਨ ਆ ਰਹੀ ਆ।
ਹੂੰ ਹੂੰ
ਇਕੱਲਾ ਇਹੀ ਨਹੀਂ ਕਿ ਅਸੀਂ ਮਲ ਲਈਏ ਤੇ ਹੋ ਗਿਆ, ਥੋੜ੍ਹਾ ਬਹੁਤਾ ਖਾਣਾ ਵੀ ਚਾਹੀਦਾ।
ਹੂੰ ਹੂੰ
ਕੁਛ ਖਾਣ ਲਈ ਅਸੀਂ ਦੱਸਦੇ ਹਾਂ, ਜਿਵੇਂ ਇੱਕ ਪੰਚਮ ਹਲਦੀ ਆ, ਤ੍ਰਿਫਲਾ ਪਾਊਡਰ ਹੈ, ਇਹ ਤੁਹਾਡੀ ਗਟ ਹੈਲਥ ਨੂੰ ਠੀਕ ਕਰਦਾ।
ਹੂੰ। ਓਕੇ।
ਤੁਹਾਡਾ ਜਦੋਂ ਪੇਟ ਠੀਕ ਹੁੰਦਾ, ਫਿਰ ਤੁਸੀਂ ਇਹ ਸਮਝ ਲਓ ਕਿ ਅੱਧੀਆਂ ਬਿਮਾਰੀਆਂ ਦੀ ਜੜ੍ਹ ਤੇ ਪੇਟ 'ਚ ਹੀ ਆ।
ਹੂੰ।
ਪੇਟ ਸਾਫ਼ ਹੋ ਜੇ ਔਰ ਤੁਹਾਡੇ ਹਲਦੀ ਜਿਹੜੀ ਆ ਉਹ ਅੰਦਰੋਂ ਐਨਰਜੀ ਦੇ ਦੇਵੇ ਨਰਵ ਸਿਸਟਮ ਨੂੰ, ਫਿਰ ਤੁਸੀਂ ਦੇਖਿਓ ਦਿਨੋਂ ਦਿਨ ਕਿ
ਹਲਦੀ ਕਿੱਦਾਂ ਖਾਣੀ, ਉਹ ਵੀ ਮੈਨੂੰ ਲੱਗਦਾ ਮੈਂ ਦੇਖ ਹੀ ਰਹੀ ਹਾਂ ਹਨਾ ਪਈ ਹੋਈ।
ਹਾਂ, ਇਹ ਦੇਖੋ ਨਾ, ਇਹ ਹਲਦੀ ਹੈ।
ਇਹ ਕਿੱਦਾਂ ਖਾਊਂਗੀ ਇੱਦਾਂ, ਮਤਲਬ ਕਿਸੇ ਦੁੱਧ 'ਚ ਜਾਂ ਪਾਣੀ, ਕਿੱਦਾਂ ਪੀਣੀ?
ਇਹ ਨਾ ਮੈਂ ਤੁਹਾਨੂੰ ਦੱਸਦਾ, ਇਹ ਹਲਦੀ ਆਮ ਹਲਦੀ ਨਹੀਂ ਹੈਗੀ, ਇਹ ਨਾਰਮਲ ਹਲਦੀ ਨਹੀਂ ਹੈਗੀ।
ਓਕੇ। ਹੂੰ
ਇਹ ਹਲਦੀ ਐਸੀ ਕੋਈ ਬਿਮਾਰੀ ਨਹੀਂ ਹੈ ਜਿਹਦੇ 'ਚ ਇਹ ਕੰਮ ਨਹੀਂ ਕਰਦੀ, ਔਰ ਜਿਹੜਾ ਇਨਸਾਨ ਇਹਨੂੰ ਬਿਨਾਂ ਬਿਮਾਰੀ ਤੋਂ ਖਾਣਾ ਸ਼ੁਰੂ ਕਰ ਦੇ, ਉਹਨੂੰ ਕਦੀ ਬਿਮਾਰੀ ਨਹੀਂ ਲੱਗ ਸਕਦੀ।
ਹੂੰ ਹੂੰ।
ਇਹ ਇਮਿਊਨ ਪਾਵਰ ਨੂੰ ਇਨਕਰੀਜ਼ ਕਰਦੀ ਆ। ਔਰ ਦੂਸਰੀ ਚੀਜ਼ ਮੈਂ ਤੁਹਾਨੂੰ ਦੱਸਾਂ, ਇਹਦੇ ਵਿੱਚ ਪਾਈ ਗਈ ਹੈ, ਮੈਂ ਇਹਦਾ ਨੁਸਖਾ ਬੋਲ ਦਿੰਦਾ ਹੁੰਦਾ, ਕਿਉਂਕਿ ਦੇਖੋ ਪਤਾ ਨਹੀਂ ਕਦੋਂ ਤੱਕ ਇਹ ਫੈਕਟਰੀਆਂ ਚੱਲਦੀਆਂ ਨੇ, ਕਦੋਂ ਤੱਕ ਕਿਹੜੀ ਦੁਨੀਆ ਕਿੱਥੇ ਜਾਣੀ ਹੈ, ਜਦੋਂ ਬੰਦਾ ਰਾਈਜ਼ ਕਰ ਜਾਂਦਾ ਪਿੱਛੇ ਪਤਾ ਨਹੀਂ ਕੀ ਹੁੰਦਾ। ਲੇਕਿਨ ਮੈਂ ਤੁਹਾਨੂੰ ਨੁਸਖੇ ਦੱਸ ਦਿੰਦਾ, ਘਰੇ ਬਣਾਓ, ਪੰਸਾਰੀ ਕੋਲ ਜਾਓ, ਉਹਦੇ ਕੋਲੋਂ ਲਓ, ਔਰ ਪੰਸਾਰੀ ਨੂੰ ਇਹ ਜ਼ਰੂਰ ਕਹਿ ਦਿਓ ਜੀ ਇਹ ਨੁਸਖਾ ਗੋਇਲ ਸਾਹਿਬ ਨੇ ਦੱਸਿਆ, ਥੋੜ੍ਹਾ ਜਿਹਾ ਧਿਆਨ ਨਾਲ ਦੇ ਦਿਓ, ਪੂਰੀ ਦੇ ਦੇਣਗੇ ਦਵਾਈ ਤੁਹਾਨੂੰ। ਮੇਰਾ ਨਾਮ ਲੈਂਦੇ ਹੀ ਪੰਸਾਰੀ ਸਾਰੇ ਸਾਡੀ ਵੀ ਇੱਜ਼ਤ ਕਰਦੇ ਆ, ਅਸੀਂ ਵੀ ਉਹਨਾਂ ਦੀ ਬਹੁਤ ਇੱਜ਼ਤ ਕਰਦੇ ਹਾਂ, ਕਿਉਂਕਿ ਅਸੀਂ ਉਹਨਾਂ ਨੂੰ ਬਿਨਾਂ ਗੱਲ ਤੋਂ ਪ੍ਰਮੋਟ ਕਰਦੇ ਹਾਂ। ਸਾਨੂੰ ਕੋਈ ਪੰਸਾਰੀਆਂ ਨੇ ਆ ਕੇ ਸਮਾਨ ਥੋੜ੍ਹੀ ਫ੍ਰੀ ਦੇ ਦੇਣਾ, ਅਸੀਂ ਉਹਨਾਂ ਨੂੰ ਪ੍ਰਮੋਟ ਕਰਦੇ ਹਾਂ ਕਿ ਭਰਾਵੋ ਤੁਹਾਡੇ ਕੋਲ ਲੋਕ ਆਉਂਦੇ ਆ, ਚੀਜ਼ਾਂ ਸਹੀ ਦੇਈ ਜਾਓ, ਹੈ ਨਾ। ਅਤੇ ਹੁਣ ਇਹਦੇ 'ਚ ਅਸੀਂ ਪਾਈ ਕਾਲੀ ਹਲਦੀ। ਕਾਲੀ ਹਲਦੀ ਦੇਖੀ ਕਦੇ ਤੁਸੀਂ?
ਫੋਟੋਆਂ 'ਚ ਦੇਖੀ ਆ।
ਫੋਟੋਆਂ 'ਚ ਦੇਖੀ ਹੈ।
ਹੂੰ
ਚਲੋ ਅੱਜ ਤੁਹਾਨੂੰ ਓਰੀਜਨਲ ਦਿਖਾਉਂਦੇ ਹਾਂ ਕਾਲੀ ਹਲਦੀ। ਅਤੇ ਉਹਦੇ ਵਿੱਚ ਸੇਲਮ ਦੀ ਹਲਦੀ, ਸੇਲਮ ਆਪਣੀ ਨੋਰਮਲ ਜਿਹੜੀ ਰਸੋਈ ਦੀ ਹਲਦੀ ਹੈ, ਉਹਦੇ ਵਿੱਚ ਸੇਲਮ ਦੀ ਫਲੀ ਜਿਹੜੀ ਆ ਕੁਆਲਿਟੀ ਉਹਦੀ ਬਹੁਤ ਵਧੀਆ ਹੁੰਦੀ ਆ।
ਹੂੰ ਹੂੰ।
ਅਤੇ ਉਸ ਤੋਂ ਬਾਅਦ ਦਾਰੂ ਹਲਦੀ, ਅੰਬਾ ਹਲਦੀ।
ਦਾਰੂ ਹਲਦੀ।
ਦਾਰੂ ਉਹ ਨਹੀਂ, ਹਲਦੀ ਹੈ, ਲੱਕੜ ਹੁੰਦੀ ਹੈ, ਇੱਕ ਵੁੱਡ ਹੈ ਇਹ।
ਓਕੇ।
ਅਤੇ ਅੰਬਾ ਹਲਦੀ ਵੀ ਇੱਕ ਵੁੱਡ ਹੈ, ਲੱਕੜ ਹੈ।
ਓਕੇ।
ਇਹਨੂੰ ਜਦੋਂ ਪੀਸਦੇ ਹਾਂ ਤਾਂ ਪਾਊਡਰ ਕਰਦੇ ਹਾਂ।
ਹੂੰ
ਅਤੇ ਉਸ ਤੋਂ ਬਾਅਦ ਇਹਦੇ ਵਿੱਚ ਮੈਦਾ ਲੱਕੜੀ, ਜਿਹਨੂੰ ਅਸੀਂ ਜੰਗਲੀ ਹਲਦੀ ਕਹਿੰਦੇ ਹਾਂ।
ਹੂੰ
ਇਹ ਨਾ ਮੈਡਮ ਜੀ ਤੁਹਾਡੀ ਬਾਡੀ ਦੇ ਵਿੱਚ ਜਿੰਨਾ ਵੀ ਫੈਟ ਆ ਉਹਨੂੰ ਕੰਟਰੋਲ ਕਰਨਾ ਇਹਨੇ, ਔਰ ਜਿੰਨਾ ਵੀ ਤੁਹਾਡਾ ਟਮੀ ਦੇ ਵਿੱਚ ਵਰਮ ਇਨਫੈਕਸ਼ਨ ਹੈ ਉਹਨੂੰ ਖਤਮ ਕਰਨਾ, ਔਰ ਰੀੜ੍ਹ ਦੀ ਹੱਡੀ 'ਚ ਦਰਦ ਹੈ, ਸਟਿਫਨੈਸ ਹੈ, ਮਸਲਜ਼ ਦੀ ਸਟਿਫਨੈਸ ਆ, ਤੁਸੀਂ ਕੰਮ ਕਰਕੇ ਟਾਇਰ ਹੁੰਦੇ ਹੋ, ਥੱਕ ਜਾਂਦੇ ਹੋ, ਉਹਦੀ ਪ੍ਰੋਬਲਮ ਇਹਨੇ ਸੋਲਵ ਕਰਨੀ ਆ।
ਹੂੰ
ਔਰ ਇਹਨੂੰ ਲੈਣ ਦਾ ਤਰੀਕਾ ਮੈਂ ਤੁਹਾਨੂੰ, ਜਿਹੜੇ ਭੈਣ ਭਰਾ ਕਹਿੰਦੇ ਰਹਿੰਦੇ ਪੈਰਾਂ 'ਚੋਂ ਅੱਗ ਨਿਕਲੀ ਜਾਂਦੀ ਆ, ਸ਼ੂਗਰ ਕਰਕੇ ਪੈਰ ਜਲੀ ਜਾਂਦੇ ਆ, ਪਸੀਨਾ ਆਈ ਜਾਂਦਾ, ਉਹਨਾਂ ਵਾਸਤੇ ਇਹ ਇੱਕ ਰਾਮਬਾਣ ਦਾ ਕੰਮ ਕਰਦੀ ਆ।
ਹੂੰ ਹੂੰ
ਔਰ ਇਹਦੇ ਵਿੱਚ ਕੀ ਆ ਕਿ ਅੱਧਾ ਚਮਚਾ ਹਲਦੀ ਦਾ, ਗੌਰ ਕਰਿਓ ਮੇਰੀ ਗੱਲ ਵੱਲ, ਅੱਧਾ ਚਮਚਾ ਪੰਚਮ ਹਲਦੀ ਦਾ ਅਤੇ 1 ਕੱਪ ਦੁੱਧ, ਉਹਦੇ ਵਿੱਚ ਇੱਕ ਮੱਕੀ ਦੇ ਦਾਣੇ ਜਿੰਨੀ ਕੁ ਹਿੰਗ, ਹਿੰਗ ਓਰੀਜਨਲ ਹੋਣੀ ਚਾਹੀਦੀ ਆ। ਹਿੰਗ ਤੁਹਾਨੂੰ ਜਿਹੜੀ ਓਰੀਜਨਲ ਆ ਉਹ 10 ਗ੍ਰਾਮ ਹਿੰਗ 1000-1200 ਰੁਪਏ ਤੋਂ ਘੱਟ ਨਹੀਂ ਮਿਲਣੀ ਹੈ, ਮੈਂ ਤੁਹਾਨੂੰ ਦੱਸ ਦਿੰਦਾ, ਕਿਤੋਂ ਵੀ ਲੈ ਲਿਓ।
ਹੂੰ।
ਜਿਹੜੀ ਨਾਰਮਲ ਹੁੰਦੀ ਆ ਉਹ 'ਤੇ ਮਿਲ ਜੂਗੀ ਤੁਹਾਨੂੰ, ਇਹ 'ਚ ਖੁਸ਼ਬੂ ਹੁੰਦੀ ਆ ਹਿੰਗ ਦੀ, ਪਰ ਹਿੰਗ ਦਾ ਅਸਰ ਨਹੀਂ ਹੁੰਦਾ। ਇਹ ਔਰ ਦੂਸਰੀ ਚੀਜ਼ ਉਹਦੇ ਵਿੱਚ ਪਾਉਣੀ ਹੈ ਇੱਕ ਚੁਟਕੀ, ਇੱਕ ਚੁਟਕੀ ਭਰ ਉਹਦੇ ਵਿੱਚ ਕਾਲੀ ਮਿਰਚ ਦਾ ਪਾਊਡਰ।
ਓਕੇ।
ਇਹ ਤਿੰਨੇ ਚੀਜ਼ਾਂ ਪਾ ਕੇ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਪਕਾ ਲਓ, ਉਹਨੂੰ ਪੀਓ। ਜੇ ਠੰਡ ਵਿੱਚ ਬੈਠੇ ਹੋ, ਠੰਡੇ ਏਰੀਏ 'ਚ ਬੈਠੇ ਹੋ ਜਾਂ ਸਿਆਲਾਂ ਦੇ ਦਿਨ ਨੇ ਤਾਂ ਉਬਾਲ ਕੇ ਪੀਣਾ, ਜੇ ਗਰਮੀਆਂ ਦੇ ਵਿੱਚ ਬੈਠੇ ਹੋ, ਗਰਮੀਆਂ ਦੇ ਦਿਨ ਨੇ ਤਾਂ ਗਰਮ ਦੁੱਧ ਦੇ ਵਿੱਚ ਘੋਲ ਕੇ ਪੀਣਾ ਉੱਪਰੋਂ ਪਾ ਕੇ। ਇਹ ਗੱਲ ਯਾਦ ਰੱਖਿਓ। ਇਹਦੇ ਲਈ ਫੋਨ ਫੂਨ ਨਾ ਕਰਿਆ ਕਰੋ ਬਹੁਤੇ, ਨਾ ਚੱਕੇ ਜਾਂਦੇ ਨੇ ਨਾ ਗੱਲ ਹੋਣੀ ਆ। ਜੋ ਮੈਂ ਕਿਹਾ ਇਹਨੂੰ ਸਾਂਭ ਕੇ ਰੱਖੋ ਆਪਦੇ ਕੋਲੇ, ਪੋਡਕਾਸਟ ਨੂੰ ਕਦੇ ਵੀ ਸੁਣ ਲਿਓ, ਤੁਹਾਡੇ ਕੰਮ ਦੀ ਚੀਜ਼ ਆ। ਤਾਂ ਇਹ ਹੈ ਜੀ ਪੰਚਮ ਹਲਦੀ ਦਾ ਇਤਿਹਾਸ।
ਮੈਂ ਉਹਨਾਂ ਦਾ ਇੱਕ ਫੋਨ ਕਾਲ ਦਾ ਸਵਾਲ ਹੁਣੇ ਲੈ ਆਉਂਦੀ ਹਾਂ, ਜੋ ਕਿ ਮੈਂ ਵੀ ਸੋਚਦੀ, ਜੇ ਕਿਸੇ ਕੋ ਹਿੰਗ ਨਾ ਲਈ ਜਾਵੇ ਉਹ ਤੋਂ ਬਿਨ।
ਹਾਂ ਇਹ ਦਾ ਹਾਂ ਦੱਸੋ। ਹਾਂ, ਉਹ ਫਿਰ ਬਿਨਾਂ ਹਿੰਗ ਤੋਂ ਲੈ ਸਕਦੇ। ਕਈ ਲੋਕਾਂ ਨੂੰ ਹਿੰਗ ਜਿਹੜੀ ਆ ਬਦਹਜ਼ਮੀ ਕਰਦੀ ਆ, ਕਈ ਲੋਕਾਂ ਦਾ ਹਾਜ਼ਮਾ ਦੁਰਸਤ ਕਰਦੀ ਆ, ਕਈਆਂ ਨੂੰ ਇਹਦੀ ਸਮੈਲ ਗੰਦੀ ਲੱਗਦੀ ਆ, ਉਹ ਨਾ ਪਾਉਣ ਕੋਈ ਦਿੱਕਤ ਨਹੀਂ।
ਕੋਈ ਹੂੰ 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 ਹੂੰ।
ਪਰ ਕਾਲੀ ਮਿਰਚ, ਕੱਲੀ ਹਲਦੀ ਜਿਹੜੀ ਹੈ ਇਹ ਵੀ ਬਹੁਤ ਵਧੀਆ। ਇਹ 'ਚ ਜਦੋਂ ਕਾਲੀ ਮਿਰਚ ਪੈਂਦੀ ਹੈ ਨਾ ਤਾਂ ਇਹ ਜੋੜਾਂ ਦੇ ਦਰਦ ਦੀ ਦਵਾਈ ਬਣ ਜਾਂਦੀ ਆ।
ਠੀਕ ਹੈ।
ਹਿੰਗ ਪੈ ਜਾਂਦੀ ਹੈ ਤਾਂ ਇਹ ਪੇਨ ਕਿਲਰ ਦਾ ਕੰਮ ਕਰਦੀ ਆ।
ਹੂੰ ਹੂੰ
ਮਤਲਬ ਇਹਦੇ ਇਸ ਤਰ੍ਹਾਂ ਫਾਇਦੇ ਆ। ਜੇ ਕੋਈ ਖਾ ਸਕਦਾ ਤਾਂ ਖਾ ਲਵੇ, ਨਹੀਂ ਕੱਲੀ ਹਲਦੀ ਬਹੁਤ ਵਧੀਆ। ਗੁੱਡ ਹੈ ਤੁਹਾਡਾ ਕੁਐਸਚਨ।
ਹੂੰ
ਇਹ ਜਿਹੜੀ ਹਲਦੀ ਹੈ, ਜੇ ਕਿਤੇ ਛੋਟੇ ਬੱਚਿਆਂ ਨੂੰ ਆਦਤ ਪਾ ਦਈਏ, ਲੇਡੀਜ਼ ਨੂੰ ਆਦਤ ਪਾ ਦਈਏ, ਜਿਵੇਂ ਨਾ ਘਰ 'ਚ ਵਿਆਹ ਕਰਾ ਕੇ ਨਵੀਂ ਨਵੀਂ ਬਹੂ ਆਉਂਦੀ ਆ, ਉਹਨੂੰ ਜਿਹੜੀ ਆਦਤ ਪਾ ਦੋਗੇ ਪੈ ਜਾਂਦੀ ਆ, ਉਹਨੂੰ ਆਉਂਦੇ ਹੀ ਕਹਿ ਦੋ ਵੀ ਸਾਡੇ ਘਰ 'ਚ ਤਾਂ ਰਿਵਾਜ ਆ ਪੰਚਮ ਹਲਦੀ ਖਾਣੀ ਖਾਣੀ ਆ। ਉਹ ਜਦੋਂ ਮਹੀਨਾ ਕੁ ਖਾ ਲਈ ਨਾ, ਉਹਦੀ ਬਾਡੀ ਫਿੱਟ ਰਹਿਣ ਲੱਗ ਜੂਗੀ।
ਓਕੇ।
ਔਰ ਉਹਨੂੰ ਗਈ ਨੂੰ ਮਾਇਕੇ ਵੀ ਗਈ ਨੂੰ ਪੁੱਛਣਗੇ ਵੀ ਤੇਰੇ 'ਚ ਫਰਕ ਕਿੱਥੋਂ ਆ ਗਿਆ ਇੰਨਾ ਸਟੈਮਨਾ ਕੰਮ ਕਰਨ ਦਾ।
ਤੇ ਇਹਦੇ ਨਾਲ ਲਾਈਕ ਫੇਸ ਤੇ ਕੁਝ ਇਫੈਕਟ ਪੈਂਦਾ ਇਹਦਾ ਗਲੋ? ਕਈਆਂ ਦਾ ਚਿਹਰਾ ਦੇਖਿਆ ਬਹੁਤ ਬਿਲਕੁਲ ਖਿੜਿਆ ਹੁੰਦਾ ਹੈ, ਲਾਲੀ ਆਈ ਹੁੰਦੀ ਚਿਹਰੇ ਤੇ ਮਤਲਬ।
ਔਰ ਲਾਇਆ ਵੀ ਕੁਛ ਨਹੀਂ ਹੁੰਦਾ, ਦੇਖ ਲਓ, ਬਿਨਾਂ ਮੇਕਅਪ ਤੋਂ ਹੁੰਦਾ।
ਹਾਂਜੀ। ਹਾਂਜੀ।
ਤੇ ਇਹ ਜਿਹੜੀ ਚੀਜ਼ ਹੈ ਨਾ ਜੀ, ਇਹੀ ਚੀਜ਼ਾਂ ਨੂੰ ਫਾਇਦਾ ਕਰਦੀ ਹੈ ਆਰਗਨਸ ਨੂੰ।
ਓਕੇ।
ਜਿਵੇਂ ਹੁਣ ਮੰਨ ਲਓ ਤ੍ਰਿਫਲਾ ਪਾਊਡਰ ਹੈ ਆਪਣਾ, ਇਹ ਜਿਵੇਂ ਹੁਣ ਹਲਦੀ ਮੈਂ ਦੱਸੀ ਹੈ, ਇਹ ਰਾਤ ਨੂੰ ਸੌਣ ਲੱਗੇ ਲੈਣੀ ਹੈ।
ਹੂੰ ਹੂੰ
ਹੁਣ ਜਿਹੜੇ ਜੈਂਟਸ ਆ ਜਾਂ ਲੇਡੀਜ਼ ਆ, ਉਹਨਾਂ ਨੂੰ ਮੇਰੀ ਗੱਲ ਬਹੁਤ ਸਮਝ ਆ ਚੁੱਕੀ ਹੈ, ਬਹੁਤ ਲੋਕਾਂ ਨੂੰ ਸਮਝ ਆ ਚੁੱਕੀ ਹੈ ਵੀ ਜਿਹੜਾ ਤ੍ਰਿਫਲਾ ਪਾਊਡਰ ਹੈ, ਇਹ ਤੁਹਾਡੀ ਮਤਲਬ ਜਾਨ ਦਾ ਰਕਸ਼ਕ ਹੈ, ਜ਼ਿੰਦਗੀ ਦਾ ਰਕਸ਼ਕ ਹੈ ਇਹ।
ਹੂੰ
ਦੇਖੋ, ਜਿਹਦੀ ਜਿੰਨੀ ਵਧੀਆ ਜਿੰਨੀ ਉਮਰ ਹੈ, ਉਹ ਤਾਂ ਉਹਨੇ ਉਨੀ ਓ ਭੋਗਣੀ ਹੈ।
ਹੂੰ ਹੂੰ
ਪਰ ਅਸੀਂ ਕਹਿੰਦੇ ਹੁੰਦੇ ਹਾਂ ਉਮਰ ਜਿਹੜੀ ਆ ਜਿੰਨੀ ਮਰਜ਼ੀ ਭੋਗੀ ਜਾਵੇ, ਵਾਹਿਗੁਰੂ ਪਰਮਾਤਮਾ ਸੱਚੇ ਪਾਤਸ਼ਾਹ ਅੱਗੇ ਹਮੇਸ਼ਾ ਇਹੀ ਅਰਦਾਸ ਕਰੀਦੀ ਆ ਕਿ ਮਾਲਕਾ ਜਿੰਨੇ ਦਿਨ ਤੈਂ ਬਖਸ਼ੇ ਨੇ ਉਨੇ ਦਿਨ ਤੰਦਰੁਸਤੀ ਬਖਸ਼ੀ, ਨਾਲ ਮੰਜੇ 'ਤੇ ਨਾ ਪੈ ਜਾਈਏ, ਕਿਸੇ 'ਤੇ ਬੋਝ ਨਾ ਬਣ ਜਾਈਏ।
ਹੂੰ ਹੂੰ
ਤਾਂ ਇੱਕ ਤਾਂ ਹਲਦੀ ਜਿਹੜੀ ਆ ਅਗਰ ਜ਼ਿੰਦਗੀ 'ਚ ਆ ਜਾਵੇ ਤਾਂ ਮਤਲਬ ਹੀ ਨਹੀਂ ਹੈ। ਦੂਜਾ ਜਿਹੜਾ ਤ੍ਰਿਫਲਾ ਪਾਊਡਰ ਹੈ ਮੈਡਮ, ਤ੍ਰਿਫਲਾ ਪਾਊਡਰ ਜਿਹੜਾ ਹੈਗਾ ਇਹ ਤੁਹਾਡੀ ਗੱਟ ਹੈਲਥ ਨੂੰ ਠੀਕ ਕਰਦਾ। ਹੁਣ ਇਹ ਹਰੇਕ ਕੰਪਨੀ ਨਹੀਂ ਬਣਾਉਂਦੀ ਤ੍ਰਿਫਲਾ, ਤ੍ਰਿਫਲਾ ਸਾਰੀਆਂ ਬਣਾਉਂਦੀਆਂ ਨੇ। ਜਿਹੜਾ ਇਹ ਤ੍ਰਿਫਲਾ ਮੇਰੇ ਹੱਥ 'ਚ ਫੜਿਆ ਹੋਇਆ, ਇਹ ਸਿਰਫ ਆਪਣੀ ਕੰਪਨੀ ਦਾ ਬਣਦਾ।
ਹੂੰ।
ਔਰ ਇਹਨੂੰ ਮੈਂ ਹਰ ਵਾਰੀ ਇੱਦਾਂ ਦਿਖਾਉਂਦਾ ਕਿ ਕੋਈ ਹੋਰ ਕੰਪਨੀ ਬਣਾਵੇ, ਨਹੀਂ ਹਾਲੇ ਤੱਕ ਬਣਿਆ, ਕਿਉਂਕਿ ਇਹ ਚੀਜ਼ਾਂ ਜਦੋਂ ਬਣਦੀਆਂ ਨੇ ਤਾਂ ਕਿਸੇ ਗੱਲ ਨਾਲ ਬਣਦੀਆਂ ਨੇ, ਐਵੇਂ ਨਹੀਂ ਬਣਦੀਆਂ। ਇਹ ਤ੍ਰਿਫਲਾ ਅੰਮ੍ਰਿਤ ਹੈ ਮੈਡਮ, ਇਹ 'ਚ ਨਾਲ ਤੁਲਸੀ ਦਾ ਮਿਸ਼ਰਣ ਦਿੱਤਾ।
ਹੂੰ। ਓਕੇ।
ਤਾਂ ਇਹਨੂੰ ਲੈਣ ਦੇ ਨਾਲ ਜਿਵੇਂ ਹੁਣ ਮੰਨ ਲਓ ਅਸੀਂ ਕਹਿੰਦੇ ਹਾਂ ਕਿ ਕੋਈ ਜੈਂਟਸ ਆ, ਉਹਦੇ ਵਾਸਤੇ 5 ਗ੍ਰਾਮ ਮਤਲਬ 1 ਚਮਚਾ ਤ੍ਰਿਫਲਾ ਪਾਊਡਰ 5 ਵਜੇ ਦੇ ਅਰਾਊਂਡ ਸ਼ਾਮ ਨੂੰ ਲੈ ਲਵੇ ਉਹ ਪਾਣੀ ਨਾਲ।
ਠੀਕ ਹੈ।
ਜੇ ਕੋਈ ਲੇਡੀ ਆ, ਉਹਨੇ ਆਪਦੀ ਜ਼ਿੰਦਗੀ 'ਚ ਇਹਨੂੰ ਸ਼ਾਮਲ ਕਰਨਾ ਤਾਂ ਰਾਤ ਨੂੰ ਇੱਕ ਗਲਾਸ ਪਾਣੀ 'ਚ, ਕੱਚ ਦੇ ਗਲਾਸ ਲਵੇ, ਉਹ 'ਚ ਪਾਣੀ 'ਚ ਭਿਉਂ ਕੇ ਰੱਖ ਦੇਵੇ ਅਤੇ ਉਹਨੂੰ ਸਵੇਰੇ ਘੋਲ ਕੇ ਪੀ ਲਵੇ। ਤਾਂ ਤੁਸੀਂ ਇਹ ਦੇਖਿਓ ਕਿ ਇਹ ਜਿਵੇਂ ਨਾ ਦਾਰੂ ਪੀਣ ਵਾਲੇ ਨਹੀਂ ਦਾਰੂ ਸ਼ੁਰੂ ਕਰਦੇ ਹੁੰਦੇ, ਪਹਿਲਾਂ 4 ਕੁ ਦਿਨ ਉਲਟੀਆਂ ਕਰਦੇ ਆ, ਨੱਕ ਫੜਦੇ ਆ, ਉਹ ਕਰਦੇ ਆ, ਫਿਰ ਹੌਲੀ ਹੌਲੀ ਪੱਕੇ ਹੋ ਜਾਂਦੇ ਆ, ਪੂਰੀ ਬੋਤਲ ਗੱਡ ਕੇ ਰੱਖਣ ਲੱਗ ਜਾਂਦੇ ਆ।
ਹੂੰ ਹੂੰ।
ਅਤੇ ਉਸੇ ਤਰ੍ਹਾਂ ਇਹ ਵੀ ਹੌਲੀ ਹੌਲੀ ਪੇਟ 'ਚ ਐਡਜਸਟ ਹੁੰਦਾ, ਪਰ ਜਦੋਂ ਇਹ ਐਡਜਸਟ ਹੋ ਜਾਂਦਾ ਫਿਰ ਤੁਹਾਡੇ ਘਰ ਦੇ ਵਿੱਚ ਕਦੇ ਵੀ ਜਲਦੀ ਜਲਦੀ ਹਾਰਟ ਅਟੈਕ ਲਈ ਤੁਹਾਡੇ ਘਰ 'ਚ ਐਂਬੂਲੈਂਸ ਨਹੀਂ ਆ ਸਕਦੀ ਤੁਹਾਨੂੰ ਲੈਣ ਵਾਸਤੇ। ਔਰ ਇਹ ਤੁਹਾਡੇ organs, heart, brain, liver, pancreatic secretion, sexual organs, ਹਰ ਚੀਜ਼ ਨੂੰ ਇਸ ਤਰ੍ਹਾਂ ਵਾਸ਼ ਕਰਕੇ ਰੱਖਦਾ ਜਿੱਦਾਂ ਤੁਸੀਂ ਕੱਪੜਾ ਪੁਰਾਣਾ ਧੋਂਦੇ ਹੋ ਨਾ ਡਿਟਰਜੈਂਟ ਦੇ ਵਿੱਚ, ਉੱਦਾਂ। ਬਿਲਕੁਲ ਬਿਲਕੁਲ, ਤੁਸੀਂ ਬਹੁਤ ਅੱਛੀ ਗੱਲ ਸਮਝ ਲਈ ਹੈ, ਪਕੜ ਲਈ ਹੈ ਜੀ ਮੈਡਮ।
ਤੇ ਲਾਈਕ ਮੇਰੇ ਸਰਕਲ 'ਚ ਕਾਫੀ ਲੋਕ ਹੈਗੇ ਨੇ, ਖਾਂਦੇ ਪ੍ਰੋਪਰ ਡਾਈਟ ਦੇ ਵਿੱਚ ਆ, ਲਾਈਕ ਬਿਲਕੁਲ ਪ੍ਰੋਪਰ ਡਾਈਟ ਖਾ ਰਹੇ, ਬਟ ਉਹਨਾਂ ਦੇ ਮਸਲ ਜਾਂ ਕੁਛ ਵੀ, ਮਤਲਬ ਜਿਮ ਵੀ ਲਾਉਂਦੇ ਆ, ਉਹ ਬੋਡੀ ਨਹੀਂ ਗੇਨ ਕਰ ਪਾ ਰਹੀ, ਉਹਦਾ ਕੋਈ ਸੋਲਿਊਸ਼ਨ?
ਉਹਦੇ ਵਾਸਤੇ ਬਹੁਤ ਚੀਜ਼ਾਂ ਨੇ। ਇੱਕ ਤਾਂ ਜਿਹੜੀ ਹਲਦੀ ਪੰਚਮ ਦਿੱਤੀ ਆ ਮੈਂ, ਇਹ ਸਿਰਫ ਇਸੇ ਕੰਮ ਲਈ ਹੈ ਕਿ ਜਿਹੜੇ ਲੋਕੀ ਇੱਦਾਂ ਦਾ ਚੀਜ਼ ਲੈਂਦੇ ਆ, ਬਾਡੀ ਦੇ ਵਿੱਚ ਜ਼ਿੰਕ ਘੱਟ ਗਿਆ, ਆਕਸੀਜਨ ਘੱਟ ਗਈ, ਹਰ ਚੀਜ਼ ਇਹਨੇ ਪੂਰੀ ਕਰਨੀ।
ਹੂੰ ਹੂੰ
ਦੂਸਰਾ, ਉਹਨਾਂ ਵਾਸਤੇ ਅਸੀਂ ਚਵਨਪ੍ਰਾਸ਼।
ਓਕੇ।
ਚਵਨਪ੍ਰਾਸ਼ ਅਸੀਂ ਆਪਣਾ ਬਣਾਇਆ ਜੀ।
ਹੂੰ
ਮਾਰਕੀਟ 'ਚ ਚਵਨਪ੍ਰਾਸ਼ ਬੜੇ ਵਿਕਦੇ ਆ, ਉਹ ਸਾਨੂੰ ਨਹੀਂ ਪਤਾ ਕੀ ਕਰਦੇ ਆ ਕੀ ਨਹੀਂ, ਪਰ ਇਹ ਦੇਖੋ ਤੁਸੀਂ, ਇਹ 750 ਗ੍ਰਾਮ ਚਵਨਪ੍ਰਾਸ਼ ਦਾ ਡੱਬਾ ਜੀ, ਪੌਣਾ ਕਿਲੋ ਹੈ ਔਰ ਇਹਦੀ ਕੀਮਤ 1350 ਰੁਪਏ ਹੈ ਅੱਜ।
ਹੂੰ ਹੂੰ
ਅੱਜ ਮਤਲਬ ਕਿ ਤੁਸੀਂ ਬੈਠੇ ਹੋ 2024 ਸੰਨ ਦੇ ਵਿੱਚ, ਕਿਉਂਕਿ ਮੈਂ ਤਾਂ ਸੰਨ ਬੋਲਿਆ ਕਿ ਜੇ 34 ਚ ਦੇਖ ਲਿਆ ਕਿਤੇ ਮੇਰੇ ਬੱਚਿਆਂ ਤੋਂ ਲੋਕ ਇਸੇ ਰੇਟ 'ਚ ਹੀ ਨਾ ਮੰਗੀ ਜਾਣ, ਜਦ ਤੱਕ ਖਬਰ ਹੈ ਕੀ ਬਣੂਗਾ ਇਹਦਾ। ਤੇ ਅੱਜ ਦਾ ਇਹਦਾ ਦੇਖੋ, ਔਰ ਇਹਦੇ 'ਚ ਜਿਹੜੀਆਂ ਚੀਜ਼ਾਂ ਪਈਆਂ ਨੇ, ਜਦੋਂ ਇਨਸਾਨ ਇਹਨਾਂ ਚੀਜ਼ਾਂ ਨੂੰ ਦੇਖਦਾ ਤੇ ਜਦੋਂ ਇਹਨੂੰ ਖਾਂਦਾ ਨਾ ਚਮਚ ਮੂੰਹ 'ਚ ਲੈ ਕੇ, ਇਹ ਸਾਰੀਆਂ ਚੀਜ਼ਾਂ ਦੀ ਫੀਲਿੰਗ ਆਉਂਦੀ ਆ ਬੰਦੇ ਨੂੰ ਵੀ ਇਹ 'ਚ।
ਤੇ ਮਾਰਨਿੰਗ ਖਾਣਾ ਹੈ?
ਇਹ ਸੁਬਾਹ ਖਾ ਲਓ, ਸ਼ਾਮ ਨੂੰ ਖਾ ਲਓ, ਇੱਕ ਟਾਈਮ ਫਿਕਸ ਕਰਨਾ, ਜਦੋਂ ਮਰਜ਼ੀ ਖਾਓ।
ਇੱਕ ਚਮਚ।
ਇਹ ਜਿਹੜੇ ਜਿਹੜੇ ਬੱਚੇ ਸਕੂਲ ਜਾਂਦੇ ਆ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਜਦੋਂ ਸਕੂਲ ਤੋਂ ਆਉਂਦੇ ਆ ਉਦੋਂ ਖਵਾ ਦਿਓ, ਜਾਂਦੇ ਹੋਏ ਨਾ ਦਿਓ। ਤਾਂ ਜਿਹੜੇ ਜੈਂਟਸ ਨੇ ਉਹ ਰਾਤ ਨੂੰ ਖਾ ਕੇ ਪੈ ਜਾਣ, ਜਿਹੜੇ ਲੋਕ ਦਾਰੂ ਪੀਂਦੇ ਨੇ ਉਹ ਸਵੇਰੇ ਸਵੇਰੇ ਖਾਇਆ ਕਰਨ, ਤਾਂ ਕਿ ਉਹ ਜਿਹੜੇ ਜਿੰਨੇ ਬੈਡ ਇਫੈਕਟ ਆ ਚੀਜ਼ਾਂ ਦੇ ਉਹ ਖਤਮ ਹੋ ਜਾਂਦੇ ਨੇ।
ਹੂੰ ਹੂੰ
ਬਹੁਤ ਸਾਰੇ ਜਿਹੜੇ ਲੋਕ ਨੇ ਨਸ਼ੇ ਕਿਸੇ ਤਰ੍ਹਾਂ ਦਾ ਵੀ ਲੈਂਦੇ ਆ, ਕਈ ਐਸੇ ਨਸ਼ੇ ਲੈਂਦੇ ਆ ਉਹਨਾਂ ਨੂੰ ਖੁਦ ਵੀ ਨਹੀਂ ਪਤਾ ਵੀ ਅਸੀਂ ਨਸ਼ਾ ਕਰਦੇ ਆ, ਉਹਨਾਂ ਵਾਸਤੇ ਵੀ ਇਹ ਚਵਨਪ੍ਰਾਸ਼ ਜਿਹੜਾ ਹੈਗਾ ਬਹੁਤ ਕਮਾਲ ਦੀ ਚੀਜ਼ ਆ।
ਹੂੰ
ਔਰ ਇਹ ਅਸੀਂ ਮਤਲਬ ਕਿ ਇਹ ਸਮਝ ਲਓ ਵੀ ਬਹੁਤ ਸੋਚ ਸਮਝ ਕੇ ਆਮਲੇ ਦੀ ਪਿੱਠੀ ਦੇ ਵਿੱਚ ਬਣਾਇਆ, ਇਹਨੂੰ ਸ਼ੱਕਰਕੰਦੀ ਦੇ ਪਿੱਠੀ ਦੇ ਵਿੱਚ ਨਹੀਂ ਬਣਾਇਆ ਜਾਂਦਾ, ਪਿਓਰ ਆਮਲੇ ਦੇ ਵਿੱਚ ਬਣਾਇਆ ਜਾਂਦਾ।
ਠੀਕ ਹੈ।
ਔਰ ਇਹੀ ਗੱਲ ਕਿਹਾ ਕਿ ਸੁਭਾਸ਼ ਗੋਇਲ ਦਾ ਕਿਹਾ ਤੇ ਔਲੇ ਦਾ ਖਾਧਾ, ਉਸੇ ਟਾਈਮ ਪਤਾ ਲੱਗਦਾ, ਕੋਈ ਦੇਰ ਨਾਲ ਨਹੀਂ ਲੱਗਦਾ, ਜਦੀ ਤੁਰੰਤ ਇਹਦਾ ਰਿਜ਼ਲਟ ਆਉਂਦਾ।
ਗੋਇਲ ਸਾਹਿਬ, ਮੈਨੂੰ ਨਾ ਪ੍ਰੋਡਕਟ ਵੇਖ ਕੇ ਨਾ ਅੰਦਰੋਂ ਖੁਸ਼ੀ ਜਿਹੀ ਆਈ ਜਾਂਦੀ ਹੈ ਕਿ ਮੈਨੂੰ ਇਹ ਕਿ ਮੈਂ ਜਾਂਦਿਆਂ ਪਹਿਲਾਂ ਤੇ ਆਪਣਾ ਹੇਅਰ ਦਾ ਜਿਹੜਾ ਟ੍ਰੀਟਮੈਂਟ ਤੁਸੀਂ ਕਹਿ ਰਹੇ ਹੋ 2 ਮਹੀਨੇ 'ਚ, ਮੈਂ ਜਾਂਦਿਆਂ ਸਟਾਰਟ ਕਰੂੰਗੀ।
<laughs> ਇਹ ਬਹੁਤ ਵਧੀਆ। ਹਾਂ, ਇਹ ਚ
ਬਾਕੀ ਜਿੰਨੇ ਵੀ ਪ੍ਰੋਡਕਟ ਹੈਗੇ ਬਸ ਮੈਂ ਲੱਗ ਜਾਣਾ, ਮੈਂ ਸਕੇਡਿਊਲ ਬਣਾਉਣ ਕਿ ਸਵੇਰੇ ਕੀ ਖਾਣਾ, ਸ਼ਾਮੀ ਕੀ ਖਾਣਾ, ਤੇ ਆਪਣੇ ਆਪ ਨੂੰ ਫਿੱਟ ਕਰ ਲੈਣਾ, ਕਿਉਂਕਿ ਇੰਟਰਨਲੀ ਮੈਨੂੰ ਲੱਗਦਾ ਸੀ ਕਿ ਮੈਂ ਵੀਕ ਹੋਣੀ ਆ ਕੰਮ ਦਾ ਪ੍ਰੈਸ਼ਰ ਕਰਕੇ।
ਬਿਲਕੁਲ, ਹਾਂ
Thank you so much, ਇੰਨੇ ਜਾਣੇ ਲੋਕਾਂ ਨੂੰ ਇੰਨੀ ਵਧੀਆ ਨੌਲੇਜ ਐਂਡ ਮੈਨੂੰ ਵੀ ਵਧੀਆ ਲੱਗ ਰਿਹਾ ਕਿ ਮੈਂ ਉਹਨਾਂ ਨੂੰ ਇੰਟਰੋਡਿਊਸ ਕਰਵਾ ਰਹੀ ਇੰਨੇ ਵਧੀਆ ਪ੍ਰੋਡਕਟ, ਤੇ thank you so much.
ਬਿਲਕੁਲ ਬਿਲਕੁਲ। <laughs> ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਮੈਡਮ ਲਵ ਗਿੱਲ, ਤੁਸੀਂ ਸ਼ੋਅ ਦੇ ਵਿੱਚ ਆਏ। ਰੱਬ ਕਰੇ ਸਦਾ ਤੁਸੀਂ ਆਉਂਦੇ ਜਾਂਦੇ ਰਹੋ। ਇਹ ਸਾਡਾ ਜਿਹੜਾ ਵਿਹੜਾ ਸੁਭਾਸ਼ ਗੋਇਲ ਹੈਲਥ ਸ਼ੋਅ, ਇਹ ਸਦਾ ਇੱਦਾਂ ਹੀ ਤੁਹਾਡੇ ਵਾਂਗੂ ਮੁਸਕਰਾਉਂਦਾ ਰਹੇ, ਚਮਕਦਾ ਰਹੇ, ਔਰ ਤੁਸੀਂ ਵੀ ਹਮੇਸ਼ਾ ਚਮਕਦੇ ਦਮਕਦੇ ਰਹੋ।
ਹੂੰ ਹੂੰ।
ਇਹਦੇ ਨਾਲ ਹੀ ਅੱਜ ਦਾ ਪੋਡਕਾਸਟ ਤੁਹਾਡੇ ਲਈ ਇੰਨਾ ਹੀ। ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਪਿਛਲੇ ਸਾਲ ਬਿਜ਼ੀ ਹੋਣ ਕਰਕੇ ਨਾ ਅਸੀਂ ਮੰਮੀ ਡੈਡੀ ਜੀ ਦੀ ਐਨੀਵਰਸਰੀ ਤੇ ਵੀ ਨਹੀਂ ਜਾ ਸਕੇ।
ਓ ਡੀਅਰ, ਇਸੇ ਲਈ ਤਾਂ ਅੱਜ ਆਪਾਂ ਜਾ ਕੇ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਹੈ।
ਚਲਿਏ?
ਬਿਲਕੁਲ।
ਚਲੋ।
ਮੈਂ ਦਾਦਾ ਦਾਦੀ ਜੀ ਨਾਲ ਭੰਗੜਾ ਪਾਉਂਗਾ।
ਬੇਟਾ, ਦਾਦਾ ਦਾਦੀ ਜੀ ਦੇ ਗੋਡਿਆਂ 'ਚ ਦਰਦ ਰਹਿੰਦੀ ਹੈ, ਉਹਨਾਂ ਤੋਂ ਤਾਂ ਉੱਠਿਆ ਨਹੀਂ ਜਾਂਦਾ, ਉਹ ਭੰਗੜਾ ਕਿਵੇਂ ਪਾਉਣਗੇ?
ਦਾਦਾ ਜੀ।
ਓ ਬੱਲੇ ਬੱਲੇ ਬੱਲੇ, ਆ ਜਾ ਭੰਗੜਾ ਪਾਈਏ ਪੁੱਤ।
ਆਜਾ ਆਜਾ। ਵਾਹ।
ਖੁਸ਼ ਕਰਤਾ।
ਕਿਉਂ ਹੋ ਗਏ ਨਾ ਹੈਰਾਨ?
ਇਹ ਚਮਤਕਾਰ ਕਿਵੇਂ ਹੋਇਆ?
ਉਹ ਇਹ ਚਮਤਕਾਰ ਕੀਤਾ ਵੈਦਵਾਨ ਦੇ ਕਾਲਾ ਗੂੰਦ ਕੈਪਸੂਲ ਤੇ ਕਾਲਾ ਗੂੰਦ ਕਰੀਮ ਨੇ।
ਹਾਂ, ਕਾਲਾ ਗੂੰਦ ਕੈਪਸੂਲ ਨੇ ਮੇਰੇ ਗੋਡਿਆਂ ਦੀ ਗਰੀਸ ਬਣਾਤੀ ਤੇ ਕਾਲਾ ਗੂੰਦ ਕਰੀਮ ਨੇ ਤੁਹਾਡੇ ਮਾਂ ਦੇ ਜੋੜਾਂ ਦੀ ਦਰਦ ਮਿਟਾਤੀ। ਆਹ ਦੇਖੋ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
ਬਸ ਕਰੋ ਮਲ ਸਾਹਿਬ, ਤੁਸੀਂ ਰੈਡੀ ਹੋ ਕੇ ਫਿਰ ਸ਼ੁਰੂ ਹੋ ਗਏ। ਤੁਹਾਡੀ ਵੀ ਨਾ ਐਨਰਜੀ ਨਹੀਂ ਖਤਮ ਹੁੰਦੀ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਓਏ ਸਤਿ ਸ਼੍ਰੀ ਅਕਾਲ। ਓਏ 8 ਵਜੇ ਦਾ ਕਹਿ ਕੇ 11 ਵਜੇ
ਕੀ ਕਰੀਏ ਫੁੱਫੜ ਜੀ, ਅੱਖ ਹੀ ਨਹੀਂ ਖੁੱਲਦੀ, ਥੱਕਿਆ ਥੱਕਿਆ ਜਿਹਾ ਸਰੀਰ ਰਹਿੰਦਾ। ਤੁਹਾਡੇ 'ਚ ਇਸ ਉਮਰੇ ਵੀ ਪੂਰੀ ਫੁਰਤੀ ਹੈ।
ਓਏ ਮੇਰੀ ਫੁਰਤੀ ਦਾ ਰਾਜ਼ ਹੈ ਵੈਦਵਾਨ ਦਾ X+ Mardana course. ਪਿਛਲੇ 30 ਵਰਿਆਂ ਤੋਂ ਇਹੀ ਹੈ ਮੇਰੀ ਸਿਹਤ ਦਾ ਰਾਜ਼। ਇਮਿਊਨਿਟੀ ਵਧਾਉਣ ਦੇ ਨਾਲ ਨਾਲ ਮਰਦਾਨਾ ਤਾਕਤ ਲਈ ਇਹੀ ਰਾਮਬਾਣ।
ਤੁਸੀਂ ਵੀ ਕਾਲ ਕਰੋ 8283060000।